ਦੀ ਸੈਲਰੀ ਅਟੈਚ ਕਰਨ ਦੇ ਹੁਕਮ ਦਿੱਤੇ ਗਏ ਨੇ। ਤਾਂ ਗ੍ਰਿਫਤਾਰੀ ਦੇ ਵਿੱਚ ਨਾਕਾਮ ਰਹੇ SHO ਦੀ ਸੈਲਰੀ ਅਟੈਚ ਕਰਨ ਦੇ ਹੁਕਮ ਦਿੱਤੇ ਗਏ ਨੇ। Aman Skoda ਤੇ 6 ਜ਼ਿਲ੍ਹਿਆਂ ਦੇ ਵਿੱਚ 34 FIR ਦਰਜ ਨੇ ਔਰ ਮਾਮਲੇ 19 ਜਿੱਥੇ ਕਿ ਜਿਨ੍ਹਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਗਿਆ ਹੈ Aman Skoda ਨੂੰ। ਤਾਂ ਕਰੋੜਾਂ ਰੁਪਏ ਜਿਹੜੇ ਨੇ ਉਹ ਠੱਗੇ ਗਏ ਨੇ Aman Skoda ਦੇ ਵੱਲੋਂ, ਪਰ ਹੁਣ ਤੱਕ ਗ੍ਰਿਫਤਾਰ ਨਹੀਂ ਹੋਇਆ। ਇਸ ਮਾਮਲੇ ਦੇ ਵਿੱਚ High Court ਦੀ ਸਖਤੀ ਨਜ਼ਰ ਆ ਰਹੀ ਹੈ। ਕੋਰਟ ਨੇ ਦੱਸਦੀ ਕਿ ਪੰਜਾਬ ਸਰਕਾਰ ਨੂੰ 2 ਹਫ਼ਤਿਆਂ ਦੇ ਅੰਦਰ ਹੁਕਮ ਜਾਰੀ ਕੀਤੇ ਨੇ, ਜਾਰੀ ਕਰਨ ਦੀ ਗੱਲ ਕਹੀ ਹੈ ਔਰ ਇੱਕ ਪਟੀਸ਼ਨ ਦੀ ਸੁਣਵਾਈ ਦੇ ਦੌਰਾਨ ਸਕੋਡਾ ਦੇ ਪੁਲਿਸ ਦੇ ਨਾਲ ਮਿਲੀ ਭੁਗਤ ਦੀ ਗੱਲ ਕਹੀ ਗਈ ਹੈ। ਤਾਂ ਸਿੱਧੇ ਤੌਰ ਤੇ ਇੱਕ ਵੱਡੇ ਇਲਜ਼ਾਮਾਤ ਜਿਹੜੇ ਨੇ ਉਹ ਵੀ ਸਾਹਮਣੇ ਆ ਰਹੇ ਨੇ, ਪਰ Aman Skoda ਦੀ ਹੁਣ ਤੱਕ ਗ੍ਰਿਫਤਾਰੀ ਨਾ ਹੋਣ ਤੇ ਇਸ ਸਖਤੀ ਕੀਤੀ ਗਈ ਹੈ ਔਰ ਸੈਲਰੀ ਅਟੈਚ ਹੋਏਗੀ ਉਹਨਾਂ ਅਧਿਕਾਰੀਆਂ। ਉਧਰ ਫਿਲੌਰ ਦੇ ਵਿੱਚ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਦੋ ਬਦਮਾਸ਼ਾਂ ਨੇ ਦੱਸੀ ਕਿ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਤੇ ਹਮਲਾ ਕੀਤਾ ਗਿਆ। ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ ਹੈ। ਪੁਰਾਣੀ ਰੰਜਿਸ਼ ਤੇ ਚੱਲਦਿਆਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਚਾਰ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ ਮ੍ਰਿਤਕ ਨੌਜਵਾਨ। ਤਾਂ ਪਰਿਵਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਹੈ। ਬੇਰਹਿਮੀ ਦੇ ਨਾਲ ਇਹ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੋ ਬਦਮਾਸ਼ ਨੇ ਜਿਨ੍ਹਾਂ ਨੇ ਕਾਰਵਾਈ ਕਹਿ ਲਈਏ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੌਤ ਦੇ ਘਾਟ ਇਸ ਨੌਜਵਾਨ ਨੂੰ ਉਤਾਰਿਆ ਹੈ। ਇਸ ਦੀ ਪੁਰਾਣੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪਹੁੰਚੀ ਹੈ ਮੌਕੇ ਤੇ ਔਰ ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਹਮਲਾ ਕੀਤਾ ਗਿਆ। ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਰਾਜਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਜਕੁਮਾਰ, ਕੀ ਕੁਝ ਪੂਰੀ ਜਾਣਕਾਰੀ ਹੈ?
ਇਹ ਇੱਕ ਲੜਕਾ ਜਿਹੜਾ ਚਾਰ ਭੈਣਾਂ ਦਾ ਇੱਕ ਭਰਾ ਲੜਕਾ ਸੀਗਾ, ਇਹ ਫਿਲੌਰ ਪਾਠਸ਼ਾਲਾ ਮੰਦਿਰ ਦੇ ਲਾਗੇ ਦਾ ਰਹਿਣ ਵਾਲਾ ਸੀ। ਇਹ ਆਪਣੇ ਦੋਸਤਾਂ ਦੇ ਨਾਲ ਕਿਸੇ ਭਾਸਿੰਗਪੁਰ ਨੂੰ ਗਿਆ ਤੇ ਜਦੋਂ ਵਾਪਸੀ ਆ ਰਿਹਾ ਸੀ, ਵਾਪਸੀ ਆਉਣ ਦੌਰਾਨ ਕੁਝ ਨੌਜਵਾਨਾਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ ਹੈ ਜੀ। ਜੋਤ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਮੁੱਢਲੀ ਜਾਣਕਾਰੀ ਸਾਡੇ ਸਹਿਯੋਗੀ ਦੇ ਰਹੇ ਸਨ, ਪਰ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਸੁਭਾਵਿਕ ਤੌਰ ਤੇ, ਕਿਉਂਕਿ ਚਾਰ ਭੈਣਾਂ ਦਾ ਇਕਲੌਤਾ ਭਰਾ ਇਹ ਦੱਸਿਆ ਜਾ ਰਿਹਾ ਹੈ ਜਿਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ।
ਫਿਲੌਰ ਨੂੰ ਆਉਣ ਲੱਗਾ ਸੀਗਾ ਆਪਣੇ ਦੋਸਤ ਨੂੰ ਛੱਡਣਾ। ਰਾਸਤੇ 'ਚ ਉਹ ਪਵਨ ਅਤੇ ਜਸਵੀਰ ਉਹਨੇ ਘੇਰ ਕੇ ਅਤੇ ਸੱਟਾਂ ਮਾਰੀਆਂ ਸਾਡੇ। ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ। ਹਾਂਜੀ।
ਹਾਂਜੀ, ਮਾਨਵ ਨਾਮ ਦਾ ਵਿਅਕਤੀ ਆ ਜਿਹੜਾ ਕਿ ਸਾਡੇ ਕੋਲ ਬਰੋਡ ਡੈਡ ਲੈ ਕੇ ਆਏ ਸੀ। ਉਮਰ ਤਕਰੀਬਨ 23 ਸਾਲ ਆ। ਲੜਾਈ ਝਗੜੇ ਦਾ ਮਾਮਲਾ ਜੀ ਤੇ ਭਾਰਤ ਸਿੰਘਪੁਰੇ ਦੱਸਿਆ ਜਾ ਰਿਹਾ ਕਿ ਤਾਂ ਉੱਥੇ ਲੜਾਈ ਹੋਈ ਆ। ਸਾਡੇ ਕੋਲ ਜਦੋਂ ਲੈ ਕੇ ਆਏ ਬਰੋਡ ਡੈਡ ਹੀ ਸੀਗੇ।
ਹਾਂਜੀ।
ਮੇਰਾ ਭਰਾ ਛੋਟਾ ਜੀ।
ਕੀ ਨਾਮ ਉਹਦਾ?
ਮਾਨਵ।
ਕੀ ਹੋਇਆ ਭਾਜੀ?
ਹੋਇਆ ਭਾਜੀ, ਸ਼ਾਮੀ ਗਿਆ ਉਹ ਇੱਥੋਂ। ਉਹਦੇ ਯਾਰ ਦੋਸਤ ਨੂੰ ਨਾਲ ਲੈ ਕੇ ਗਏ ਆ। ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘਪੁਰੇ ਕੋਈ ਲੜਾਈ ਝਗੜਾ ਹੋਊਗਾ। ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ।
ਹਾਂਜੀ ਹਾਂਜੀ
ਇਹ ਤਾਂ ਸਿਰਫ ਉੱਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ, ਹੁਣ ਆਪਾਂ ਚੱਲ ਜਾਂਦੇ ਇੱਕ ਦੂਸਰੇ ਦੇ ਨਾਲ, ਇੱਦਾਂ ਇਹ ਵੀ ਗਿਆ। ਉਹ ਆਪਸ ਦੇ ਵਿੱਚ ਜਿਹਨਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹ ਆਪਸ 'ਚ ਲੜਨ ਲੱਗ ਗਏ, ਇਹ ਕਿਤੇ ਛੁਡਾਉਣ ਲੱਗ ਗਏ ਉਹਨਾਂ ਨੂੰ। ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ, ਉਹ ਇਹਦੇ ਮਾਰ ਕੇ ਤਾਂ ਇਹਨੂੰ।
ਕੀ ਮਾਰਿਆ ਕੀ ਇਹਦੇ?
ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਵੀ ਜਾਂ ਕਿਰਚ ਸੀਗੀ ਜਾਂ ਕੋਈ ਛੁਰਾ ਵਗੈਰਾ ਸੀ, ਕੁਛ ਇੱਦਾਂ ਦਾ ਹਥਿਆਰ ਸੀਗਾ ਕੋਈ।